ਅੱਜ ਲੁਧਿਆਣੇ ਜਿੱਥੇ ਸਾਡੇ ਇਲੈਕਸ਼ਨ ਹੋ ਰਹੀ ਹੈ, ਉੱਥੋਂ ਮੈਂ ਤੇਰਾਂ ਤਰੀਕ ਜੂਨ ਨੂੰ ਬੋਲ ਰਿਹਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਹੈ ਕਿ ਭਾਈ ਅਵਤਾਰ ਸਿੰਘ ਖੰਡੇ ਨੂੰ ਬਰਤਾਨੀਆ ਦੇ ਵਿੱਚ ਹਿੰਦ ਹਕੂਮਤ ਨੇ ਜ਼ਹਿਰ ਦੇ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀਗਾ, ਪਰ ਅਜੇ ਤੱਕ ਉਹ ਜ਼ਹਿਰ ਦਾ ਪਤਾ ਨਹੀਂ ਲੱਗਿਆ। ਪਰ ਉਸ ਜ਼ਹਿਰ ਨੂੰ ਕਹਿੰਦੇ ਹੈ ਪੋਲੋਨੀਅਮ, ਤੇ ਇਹ ਰੂਸ ਦੀ ਜਿਹੜੀ ਖੁਫੀਆ ਏਜੰਸੀ ਹੈ ਉਹ ਇਸ ਜ਼ਹਿਰ ਨੂੰ ਇਸਤੇਮਾਲ ਕਰਦੀ ਹੈ। ਤੇ ਤੁਹਾਨੂੰ ਪਤਾ ਹੈ ਕਿ ਹਿੰਦੂਤਵਾ ਦਾ ਤੇ ਰੂਸ ਦੇ ਬਹੁਤ ਨੇੜ ਦੇ ਸੰਬੰਧ ਹੈ, ਤੇ ਭਾਈ ਖੰਡੇ ਨੂੰ ਇਹ ਜ਼ਹਿਰ ਦੇ ਕੇ ਇਹਨਾਂ ਨੂੰ ਸ਼ਹੀਦ ਕਰਤਾ ਸੀਗਾ। ਇਸ ਕਰਕੇ ਉਹਨਾਂ ਦੀ ਦੂਸਰੀ ਬਰਸੀ ਦਾ ਭੋਗ ਅਸੀਂ ਪੰਦਰਾਂ ਤਰੀਕ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਾ ਰਹੇ ਹਾਂ, ਨੌ ਵਜੇ ਤੋਂ ਬਾਰਾਂ ਵਜੇ ਤੱਕ, ਗੁਰਦੁਆਰਾ ਸਾਹਿਬ ਸੰਤੋਖਸਰ ਸਾਹਿਬ ਅੰਮ੍ਰਿਤਸਰ ਦੇ ਵਿੱਚ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਗੁਰੂ ਦੇ ਪਿਆਰੇ ਤੇ ਜਿਹੜਾ ਜ਼ੁਲਮ ਹੋ ਰਿਹਾ ਉਹਦਾ ਵਿਰੋਧ ਦੇ ਕਰਨ ਦੇ ਲਈ ਆਪਾਂ ਅਮਨ ਪਸੰਦ ਤਰੀਕੇ ਦੇ ਨਾਲ ਇਸ ਗੁਰਦੁਆਰੇ ਦੇ ਵਿੱਚ ਪਹੁੰਚ ਕੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਪੰਦਰਾਂ ਤਰੀਕ ਨੂੰ ਪਹੁੰਚੀਏ ਤੇ ਉਹਨਾਂ ਦੀ ਬਰਸੀ ਮਨਾਈਏ, ਤੇ ਐਸ ਜੀ ਪੀ ਸੀ ਨੂੰ ਬੇਨਤੀ ਕਰੀਏ ਕਿ ਉਹਨਾਂ ਦੀ ਫੋਟੋ ਸ਼ਹੀਦ ਦੀ ਜਿਹੜਾ ਮਿਊਜ਼ੀਅਮ ਹੈ ਉਹਦੇ ਵਿੱਚ ਲਗਾਈ ਜਾਵੇ। ਆਸ ਕਰਦਾ ਕਿ ਤੁਸੀਂ ਦਿਲੋਂ ਇਸ ਨੂੰ ਯਾਦ ਰੱਖ ਕੇ ਉੱਥੇ ਪਹੁੰਚੋਗੇ।